ਤੂੰ ਮੇਰਾ, ਮੈਂ ਤੇਰੀ, ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ ਮੇਰਾ। ਹੰਸ ਹੰਸਣੀ ਵਾਂਗੂ ਚੰਨਾ ਤੇਰਾ ਮੇਰਾ ਜੋੜਾ। ਤੇਰੇ ਬਾਝੋਂ ਸੋਹਲ ਚਕੋਰੀ ਕੀ ਕੁਸਾਂ ਵਿਛੋੜਾ। ਚੰਨ ਹੋ ਅੱਖੀਆਂ ਤੋਂ ਓਹਲੇ ਨਾ ਹੋ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ। ਪਿਆਰ ਤੇਰੇ ਵਿੱਚ ਸੁਣ ਵੇ ਚੰਨਾ, ਮੈਂ ਹੋ ਗਈ ਦੀਵਾਨੀ। ਆਏ, ਆਏ, ਆਏ। ਪਿਆਰ ਤੇਰੇ ਵਿੱਚ ਸੁਣ ਵੇ ਚੰਨਾ, ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਡੂੰਘਾ ਜ਼ਖਮ ਵਿਛੋੜਾ ਤੇਰਾ, ਮਲਮਾਂ ਲਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ ਮੇਰਾ। ਸਾਰੇ ਆਖੋ, ਮੈਂ ਤੇਰੀ, ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ। ਤੂੰ ਮੇਰਾ, ਮੈਂ ਤੇਰੀ, ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ ਮੇਰਾ। ਹੰਸ ਹੰਸਣੀ ਵਾਂਗੂ ਚੰਨਾ ਤੇਰਾ ਮੇਰਾ ਜੋੜਾ। ਤੇਰੇ ਬਾਝੋਂ ਸੋਹਲ ਚਕੋਰੀ ਕੀ ਕੁਸਾਂ ਵਿਛੋੜਾ। ਚੰਨ ਹੋ ਅੱਖੀਆਂ ਤੋਂ ਓਹਲੇ ਨਾ ਹੋ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ। ਪਿਆਰ ਤੇਰੇ ਵਿੱਚ ਸੁਣ ਵੇ ਚੰਨਾ, ਮੈਂ ਹੋ ਗਈ ਦੀਵਾਨੀ। ਆਏ, ਆਏ, ਆਏ। ਪਿਆਰ ਤੇਰੇ ਵਿੱਚ ਸੁਣ ਵੇ ਚੰਨਾ, ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਡੂੰਘਾ ਜ਼ਖਮ ਵਿਛੋੜਾ ਤੇਰਾ, ਮਲਮਾਂ ਲਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ, ਤੂੰ ਮੇਰਾ। ਸਾਰੇ ਆਖੋ, ਮੈਂ ਤੇਰੀ, ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ। ਤੂੰ ਮੇਰਾ, ਮੈਂ ਤੇਰੀ, ਤੂੰ ਮੇਰਾ, ਛੱਡ ਨਾ ਜਾਵੀਂ ਵੇ। ਜੋ ਅੱਲ੍ਹੜ ਪੁਣੇ ਵਿੱਚ ਮੈਂ ਤੇਰੀ ਤੂੰ ਮੇਰਾ, ਹੰਸ ਹੰਸਣੀ ਵਾਂਗੂ ਚੰਨਾ ਤੇਰਾ ਮੇਰਾ ਜੋੜਾ। ਤੇਰੇ ਬਾਝੋਂ ਸੋਲ ਚਕੋਰੀ ਕੀ ਕੁਸਾਂ ਵਿਛੋੜਾ। ਚੰਨ ਹੋ ਅੱਖੀਆਂ ਤੋਂ ਓਹਲੇ ਨਾ ਹੋ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਪਿਆਰ ਤੇਰੇ ਵਿੱਚ ਸੁਣ ਵੇ ਚੰਨਾ ਮੈਂ ਹੋ ਗਈ ਦੀਵਾਨੀ। ਆਏ ਆਏ ਆਏ, ਪਿਆਰ ਤੇਰੇ ਵਿੱਚ ਸੁਣ ਵੇ ਚੰਨਾ ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਡੂੰਘਾ ਜ਼ਖਮ ਵਿਛੋੜਾ ਤੇਰਾ ਮਲਮਾਂ ਲਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਸਾਰੇ ਆਖੋ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ। ਬਹੁਤ ਬਹੁਤ।